ਪਰਾਲੀ ਨਾਲ ਵੱਧ ਰਹੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਹਲਕਾ Malout ਦੇ ਪਿੰਡ ਅਬੁਲ ਖੁਰਾਣਾ ਦੇ ਇੱਕ ਕਿਸਾਨ ਨੇ ਕੁਝ ਅਜਿਹਾ ਤਿਆਰ ਕੀਤਾ ਹੈ, ਜਿਸ ਬਾਰੇ ਜਾਣ ਕੇ ਤੁਸੀਂ ਵੀ ਇਸ ਕਿਸਾਨ ਦੀ ਸ਼ਲਾਘਾ ਕਰੋਗੇ। ਇਹੀ ਕਾਰਨ ਹੈ ਕਿ ਕਿਸਾਨ ਨੂੰ ਰਾਸ਼ਟਰਪਤੀ ਦੇ ਵੱਲੋਂ ਸਨਮਾਨਿਤ ਵੀ ਕੀਤਾ ਜਾ ਚੁੱਕਾ ਹੈ। ਦੱਸ ਦਈਏ ਕਿ ਗੁਰਪ੍ਰੀਤ ਸਿੰਘ ਨਾਂ ਦੇ ਕਿਸਾਨ ਨੇ ਇੱਕ ਨਵੀਂ ਤਕਨੀਕ ਦਾ ਰੋਟਾਵੇਟਰ ਤਿਆਰ ਕੀਤਾ ਹੈ, ਜੋ ਸੇਮ ਵਾਲੇ ਖੇਤਾਂ ਦੀ ਕਟਾਈ ਕਰ ਸਕਦਾ ਹੈ ਅਤੇ ਇਸ ਤੇ ਖਰਚਾ ਵੀ ਕਾਫੀ ਘੱਟ ਆਉਂਦਾ ਹੈ। ਇਸ ਕਾਢ ਦੇ ਕਾਰਨ ਰਾਸ਼ਟਰਪਤੀ ਦੇ ਵੱਲੋਂ ਗੁਰਪ੍ਰੀਤ ਨੂੰ ਸਨਮਾਨਿਤ ਵੀ ਕੀਤਾ ਜਾ ਚੁੱਕਾ ਹੈ।
ਇਹ ਤਾਂ ਜੀ ਡਬਲ ਰੋਟਾਵੇਟਰ ਤੋਂ ਪਹਿਲਾਂ ਤਾਂ ਜੀ 2008 ਦੇ ਵਿੱਚ ਨਾ, ਮਤਲਬ ਜਦੋਂ ਸਾਡੇ ਜ਼ਿਆਦਾ ਸੇਮ ਸੀ, ਉਦੋਂ ਮੈਂ ਕੰਬਾਈਨ ਨੂੰ ਵੀ ਫੋਰ ਵੀਲ ਕੀਤਾ ਸੀਗਾ, ਜਿਹੜੀ ਕਿ ਇੰਡੀਆ ਦੀ ਸਭ ਤੋਂ ਪਹਿਲੀ ਕੰਬਾਈਨ ਸੀ, ਫੋਰ ਵੀਲ ਕੀਤੀ ਸੀਗੀ 2008 ਦੇ ਵਿੱਚ। ਤਾਂ ਉਸ ਤੋਂ ਮੈਨੂੰ ਲਗਨ ਸੀਗਾ, ਮੈਂ ਕਿਹਾ ਵੀ ਛੋਟੇ ਕਿਸਾਨਾਂ ਵਾਸਤੇ ਜਿਹੜਾ ਰੋਟਾਵੇਟਰ ਇੱਕ ਇਹੋ ਜਿਹੀ ਚੀਜ਼ ਆ, ਹਰ ਕਿਸਾਨ ਨੂੰ ਚਾਹੀਦਾ। ਤਾਂ ਕਿਸਾਨ ਦੇ ਘਰੇ ਛੋਟਾ ਟਰੈਕਟਰ ਹੋਣ ਕਰਕੇ ਉਹਨੂੰ ਬੜੀ ਪ੍ਰੋਬਲਮ ਸੀ। ਜੇ ਉਹ ਪੁਰਾਣਾ ਟਰੈਕਟਰ ਲੈਂਦਾ ਸੀ ਤਾਂ ਨਾਲ ਰੋਟਾਵੇਟਰ ਦੇ 4 ਲੱਖ ਰੁਪਈਏ ਦਾ ਹੋਰ ਪੁਰਾਣਾ ਟਰੈਕਟਰ ਲੈਂਦਾ ਸੀ, ਨਵਾਂ ਲੈਂਦਾ ਸੀ ਤਾਂ 7 ਲੱਖ ਰੁਪਈਆ ਲਾਉਣਾ ਪੈਂਦਾ ਸੀ। ਮੈਂ ਇਹ ਸੋਚਿਆ, ਮੈਂ ਕਿਹਾ ਵੀ ਇਹਨੂੰ ਡਬਲ ਰੂਟ ਕਰਕੇ ਜਿਹੜਾ ਮਿੱਟੀ ਅੰਦਰ ਹੀ ਰੋਟੇਟ ਕਰਦਾ, ਇਹਦੀ ਮਿੱਟੀ ਬਾਹਰ ਨਿਕਲੇ, ਤਾਂ ਇਹ 'ਤੇ ਛੋਟੇ ਟਰੈਕਟਰ 'ਤੇ ਵੀ ਚੱਲ ਸਕਦਾ। ਹੁਣ ਜਿਵੇਂ ਦੂਸਰਾ ਰੋਟਾਵੇਟਰ ਹੈ 50 HP 'ਤੇ 7 ਫੁੱਟ ਰੋਟਾਵੇਟਰ ਚੱਲਦਾ ਤਾਂ ਆਪਣਾ 10 ਫੁੱਟਾ ਚੱਲੀ ਜਾਂਦਾ। ਹੁਣ ਹਰ ਕਿਸਾਨ ਜਿਹੜਾ ਆਪਦੇ ਘਰੇ ਉਹਦੇ ਟਰੈਕਟਰ ਹੈ, ਉਸੇ 'ਤੇ ਹੀ ਆਪਣੇ ਰੋਟਾਵੇਟਰ ਨੂੰ ਮਤਲਬ ਉਹ ਚਲਾ ਸਕਦਾ। ਨਹੀਂ, ਸਰਕਾਰ ਦੇ ਤਾਂ ਦੇਖੋ ਜੀ ਅੱਜ ਤੱਕ ਉਪਰਾਲੇ ਤਾਂ ਇਹੀ ਹੈ ਵੀ ਅਵਾਰਡ ਤਾਂ ਬਹੁਤ ਮਿਲ ਗਏ, ਸਟੇਟ ਦਾ ਅਵਾਰਡ ਮਿਲ ਗਿਆ, ਇੱਕ ਇੰਡੀਆ ਦਾ ਸੈਕਿੰਡ ਪ੍ਰਾਈਜ਼ ਮਿਲ ਗਿਆ, ਰਾਸ਼ਟਰਪਤੀ ਅਵਾਰਡ ਤੱਕ ਮਤਲਬ ਗੱਲ ਚਲੀ ਗਈ, ਉਹ ਵੀ ਮਿਲ ਗਿਆ, ਇਨੋਵੇਸ਼ਨ ਦੇ ਥਰੂ ਸਾਰਾ ਕੁਝ ਹੋ ਗਿਆ। ਪਰ ਜਿਹੜਾ ਉਪਰਾਲਾ ਸਰਕਾਰ ਦਾ ਹੈਗਾ ਵੀ ਉਹਦੇ 'ਚ ਮੇਰੀ ਕੋਈ ਹੈਲਪ ਨਹੀਂ ਕਿਸੇ ਵੀ ਸਰਕਾਰ ਨੇ ਅੱਜ ਤੱਕ ਕਿਸੇ ਵੀ ਕਿਸਮ ਦੀ ਕੀਤੀ। ਜਿਹੜਾ ਅੱਜ ਹਰ ਰੋਜ਼ ਪਰਾਲੀਆਂ ਦਾ ਰੌਲਾ ਪੈ ਰਿਹਾ ਪੋਲੂਸ਼ਨ ਦਾ ਕਰਕੇ, ਜੇਕਰ ਇਹੀ ਕੁਛ ਨਾ ਕੁਛ ਸਰਕਾਰ ਸਾਡੀ ਮਦਦ ਕਰੇ, R&D ਵਾਸਤੇ ਸਾਨੂੰ ਪੈਸਾ ਦੇਵੇ, ਸਾਨੂੰ ਅੱਗੇ ਲੈ ਕੇ ਆਵੇ, ਨਾਲੇ ਤਾਂ ਲੋਕਾਂ ਨੂੰ ਰੁਜ਼ਗਾਰ ਮਿਲੂਗਾ ਅਤੇ ਨਾਲੇ ਅਸੀਂ ਤੁਹਾਨੂੰ ਕੋਈ ਨਾ ਕੋਈ ਪ੍ਰੋਪਰ ਪਰਾਲੀ ਦਾ ਹੱਲ ਕਰਕੇ ਦੇਵਾਂਗੇ। ਅੱਜ ਸਭ ਤੋਂ ਵੱਡੀ ਜਿਹੜੀ ਸਮੱਸਿਆ ਉਹ ਪਰਾਲੀ ਦੀ ਹੈ।
ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਇਸ ਕੰਮ ਦੇ ਵਿੱਚ ਕਿਸੇ ਵੀ ਸਰਕਾਰ ਨੇ ਉਸ ਨੂੰ ਕੋਈ ਸਹਿਯੋਗ ਨਹੀਂ ਦਿੱਤਾ ਤੇ ਜੇਕਰ ਉਸ ਨੂੰ ਸਹਿਯੋਗ ਮਿਲਿਆ ਹੁੰਦਾ ਤਾਂ ਉਹ ਹੋਰ ਵੀ ਬਿਹਤਰ ਕਰ ਸਕਦਾ ਸੀ।
ਦੂਸਰੇ ਦੋ ਵਾਰੀ ਦਾ ਕੰਮ ਇੱਕ ਵਾਰੀ 'ਚ ਕਰ ਰਿਹਾ। ਦੂਸਰੇ ਟਰੈਕਟਰ ਨਾਲ ਡੀਜ਼ਲ ਤੋਂ ਲੀਟਰ ਤੋਂ 1.5 ਲੀਟਰ ਪਰ ਘੰਟੇ ਦੀ ਐਵਰੇਜ ਬੱਚਤ ਆ ਰਹੀ ਆ। ਹੁਣ ਕਿਸਾਨਾਂ ਦਾ ਕਹਿਣਾ ਵੀ ਲੀਟਰ ਤੋਂ 1.5 ਲੀਟਰ ਹਰ ਘੰਟੇ ਡੀਜ਼ਲ ਬਚ ਰਿਹਾ, ਤਾਂ ਸਾਰੇ ਦਿਨ 'ਚ 10 ਲੀਟਰ ਡੀਜ਼ਲ ਵੀ ਬਚ ਗਿਆ, ਤਾਂ ਤੁਸੀਂ 10 ਲੀਟਰ ਡੀਜ਼ਲ ਨੂੰ ਕੈਲਕੂਲੇਸ਼ਨ ਕਰ ਲਓ।
ਕੀ ਮੰਨ ਲਓ ਇਹਦੀ ਕੋਈ ਟ੍ਰੇਨਿੰਗ ਵਗੈਰਾ ਵੀ ਲਈ ਕਿਤੋਂ ਕੋਈ ਐਸੀ?
ਨਹੀਂ ਨਹੀਂ ਸਰ, ਮੈਂ ਕੋਈ ਟ੍ਰੇਨਿੰਗ ਨਹੀਂ ਲਈ। 2007 ਤਾਈਂ ਮੈਂ ਗੇਮ ਖੇਡਦਾ ਰਿਹਾ ਕਬੱਡੀ, ਉਸ ਤੋਂ ਬਾਅਦ ਕੋਈ ਨਹੀਂ ਸੀ। ਵੈਸੇ ਮੈਨੂੰ ਸ਼ੌਕ ਹੀ ਸੀਗਾ ਇਸ ਪਾਸੇ, ਸ਼ੌਕ ਵੀ ਨਹੀਂ ਸੀਗਾ, ਲੋੜ ਕਾਢ ਦੀ ਮਾਂ ਸਾਰੀ ਜ਼ਮੀਨ 'ਚ ਸੇਮ ਆਉਣ ਕਰਕੇ ਮਤਲਬ ਇਸ ਪਾਸੇ ਰੁਝਾਨ ਬਣਿਆ। ਕੋਈ ਹੋਰ ਮੈਂ ਕੋਈ ਜ਼ਿਆਦਾ ਕੋਈ ਇੰਜੀਨੀਅਰ ਨਹੀਂ, ਕੋਈ ਜ਼ਿਆਦਾ ਉਹ ਨਹੀਂ, ਮੈਂ ਤਾਂ ਇੱਕ ਛੋਟਾ ਜਿਹਾ ਕਿਸਾਨ।
Malout ਤੋਂ ਚੇਤਨ ਭੂਰਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।